ਮਹਾ ਸਾਧੂ ਵੀ ਇਹੋ ਜਿਹਾ ਕਿਤੇ ਮਿਲਿਆ ਨਹੀਂ ਹੋਣਾ।
ਚਾਹ ਬਣਾ ਦਈਏ, ਚਾਹ ਛਕੋਗੇ?
ਹਾਂ
ਨਾ, ਛਕ ਲਈ, ਛਕ ਲਈ।
ਹੈਗੇ ਨੇ ਵਿਰਲੇ ਵਿਰਲੇ ਕਿਤੇ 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 ਹੈਗੇ,
ਹਾਂ, ਹੈਗੇ ਵਿਰਲੇ ਵਿਰਲੇ, ਪਤਾ ਨਹੀਂ ਹੈਗਾ ਆਪਾਂ ਨੂੰ।
ਰੰਗ ਦੇ ਬਾਬਲਾ ਤੇਰੇ ਆ, ਆਨੰਦ ਚ ਰਹੋ ਤੇ ਖੁਸ਼ੀਆਂ ਬਾਬੇ ਦੀਆਂ ਬਹੁਤ ਮੈਂ ਬਾਜ ਬਣ ਜਾਓ ਬਾਬੇ ਨੂੰ।
ਕਿਤੇ ਕਿਤੇ ਹੈਗੇ।
ਹੋਰ ਹੈਗੀ ਬਾਜ ਆਨੰਦ ਲਓ ਦਿੱਤਾ ਮਹਾਰਾਜ ਨੇ ਸਾਧਨ ਦਿੱਤੇ ਗੱਡੀਆਂ ਤੇ ਜੋ ਮੰਗੇ ਠਾਕੁਰ ਆਪਣੇ ਤੇ ਸੋ।
ਸੱਤ ਸੱਤ ਵਜੇ ਸੱਤ। ਸੋਈ ਸੋਈ ਵਾਹਿਗੁਰੂ।
ਜਿਹੜੀ ਯਾਦ ਤੇ ਮਗਰ ਲੱਗ ਗਿਆ ਨਿਸ਼ਾਨ, ਉਹ ਪੂਰੀ ਕਰਦਾ ਗੁਰੂ ਨਾਨਕ। ਹਾਜ਼ਰ ਨੇ, ਹਾਜ਼ਰ ਨੇ, ਹਾਜ਼ਰ ਨੇ।
ਬਹੁਤ ਪੁਰਾਣਾ ਪੇੜ ਹੈ ਨਾ? ਆਹ ਬਹੁਤ ਪੁਰਾਣਾ ਪੇੜ ਪੇੜ
ਹਾਂਜੀ।
ਬੁੱਢੇ ਨੇ ਅਮਰੀਕਾ ਦੀ ਆਵਾਜ਼ ਪਈ ਹੈ ਨਾ, ਹਨਾ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਹਿਲਾਂ ਗਈ ਆ,
ਹਾਂ।
ਹਾਂਜੀ,
ਪੰਨਾ ਪਹਿਲਾਂ ਨਹੀਂ ਗਈ, ਅਮਰੀਕਾ ਨਹੀਂ ਗਏ।
ਇੰਗਲੈਂਡ ਚ ਗਈ ਹੈ,
ਕੈਨੇਡਾ ਗਏ।
ਕੈਨੇਡਾ ਗਏ।
ਕੈਨੇਡਾ।
ਹਾਂ।
ਅਮਰੀਕਾ ਦੇ ਹੁਣ ਲਾਉਣੀ ਆ ਫਾਈਲ ਬਾਬਾ, ਪੇਪਰ ਆਏ ਪਏ ਹੈਗੇ।
ਓ ਜੈ ਹੋ।
ਹੋਰ ਅੱਲਾ ਤਾਂ ਕਿਹਾ ਸੀ ਮੈਂ ਕਰਤੀ ਕਿਰਪਾ ਬਾਬੇ ਨੇ ਵਧੀਆ।
ਆਹ ਕਰ
ਸਾਡੇ ਦੋਨਾਂ ਦੇ ਪੇਪਰ ਆਏ ਮੇਰੇ ਤੇ ਹਰੀ ਦੇ ਅਮਰੀਕਾ ਦੇ।
ਤੇਰੀ ਕਰਤੀ ਹੈ।
ਲੱਗ ਗਈ ਫਾਈਲ ਉੱਧਰ ਵੀ, ਸਾਡੇ ਅਮਰੀਕਾ ਵੀ ਦੋਨਾਂ ਦੀ।
ਬਸ ਹੁਣ ਇਕੱਲੇ ਨਾ ਜਾਇਓ, ਹੁਣ ਬਾਬਾ ਜੀ ਨੇ ਸਾਨੂੰ ਵੀ ਨਾਲ ਬਚਨ ਕਰਤੇ, ਹੁਣ ਜੋੜਾ ਬਣਾਦਾ ਸਾਰਿਆਂ ਦਾ, ਜਥਾ ਬਣਾ ਕੇ ਭੇਜਣਗੇ।
ਹਾਂ ਹਾਂ, ਅਮਰੀਕਾ ਦੀ ਆਵਾਜ਼ ਪੈ ਗਈ ਬਾਬਾ ਕਹਿੰਦਾ, ਮਾਰ ਲਈ ਆਵਾਜ਼ ਅਮਰੀਕਾ।
ਸਹੀ।
ਉਹਦੇ ਕੋ ਹੱਥ ਗਿਆ ਉਸ ਖਲਾ ਲੋ ਸੁਣ ਬਾਜ ਦਿਨਾ ਮੈਂ ਗਰੀਬ ਹੈ ਤਾਂ
ਹੈਂ? ਹਾਂਜੀ।
ਰਹਿਣਾ ਦਾ ਮੈਂ ਜੋੜਿਆ ਤੀਆਂ ਚੌਵੀ ਘੰਟੇ। ਸਤਨਾਮ ਵਾਹਿਗੁਰੂ। ਪਰ ਮੈਂ ਦੱਸਦਾ, ਜਿਹੜੇ ਜਥੇ ਦੀ ਆਵਾਜ਼ ਪੈ ਗਈ, ਸੁਣਦਾ ਵੀ ਹੁਣ ਚ ਮੈਨੂੰ ਬਹੁਤ।
ਅੱਛਾ ਜੀ।
ਜਿਹੜੀ ਜਥੇ ਦੀ ਆਵਾਜ਼ ਪੈਂਦੀ ਆ, ਫਿਰ ਇਹ ਤੇਰੀ ਸਲਾਹ ਵੀ ਸਿੱਧਾ ਵੀ ਆਉਣਾ ਜਾਣਾ ਕਰ ਦੂ, ਉਹ ਜਹਾਜ਼ ਨਹੀਂ ਦੇ ਸਕਦਾ।
ਹਾਂ, ਸੱਤ ਵਚਨ ਜੀ। ਹਾਂ
ਜੇ ਗੱਡੀਆਂ ਦੇ ਸਕਦਾ, ਉਹ ਜਹਾਜ਼ ਨਹੀਂ ਦੇ ਸਕਦਾ।
ਦੇ ਸਕਦਾ ਜੀ।
ਹਾਂ, ਦੇ ਸਕਦਾ ਜਾ।
ਹੁਣ ਤਾਂ ਫਿਰ ਉਹ ਜਿਹੇ ਜਹਾਜ਼ ਬਣਾ ਰੱਖੇ ਨੇ ਕਿਤੇ ਲਾ ਲਾ ਸਤਨਾਮ ਵਾਹਿਗੁਰੂ ਹੋ ਗਏ।
ਹਾਂ, ਸਹੀ ਸੱਚੀ ਗੱਲ।
ਖੁੱਲੀ ਜਿਹੀ ਜਗ੍ਹਾ ਦੇਖ ਕੇ ਆ ਹੌਲੀ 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 ਲਾ।
ਉੱਥੇ ਹੀ ਧਾਰ ਲਿਆ ਕਰਾਂਗੇ।
ਉੱਥੇ ਤਾਰ ਲਿਆ ਕਰਾਂਗੇ।
ਫਿਰ ਉਹ ਤਾਂ ਸੰਗਤ ਦੇ ਨਾਲ ਆ।
ਹਾਂਜੀ, ਬਿਲਕੁਲ ਜੀ।
ਹਾਂ।
ਜੋ ਮੰਗੇ ਠਾਕੁਰ ਆਪਣੇ, ਉਹ ਵੀ ਹੋਰ ਨੇ ਭੈਣ ਭਾਈ ਆਪਣੇ ਨੇ ਜਿਹੜੇ ਕਾਕੇ ਜਹਾਜ਼ ਚਲਾਉਂਦੇ,
ਹਾਂਜੀ ਹਾਂਜੀ ਹਾਂ,
ਹਾਂ।
ਹਾਂ
ਆਪਣੀ ਨੇ ਆਪਣੀ।
ਸਫਰਾਂ ਨਹੀਂ, ਪਰ ਇਹ ਸਿੱਧਾ ਵੀ ਆਉਣਾ ਜਾਣਾ ਕਰ ਦਿੰਦਾ, ਜਿਵੇਂ ਜਾਂਦੇ ਵੀ ਨੇ।
ਹਾਂਜੀ ਹਾਂ।
ਉਹ ਕਿੱਥੇ ਜਾਂਦੇ ਨਹੀਂ,
ਹੂੰ।
ਹਾਂ
ਉਹ ਜਿਹੜੇ ਆਪਾਂ ਨੂੰ ਜਾਂਦੇ ਨਹੀਂ ਬੜੇ ਉਹਨੂੰ।
ਹਾਂ।
ਹਾਂ ਹਾਂ
ਹੋਰ ਕੀ, ਉੱਦੀ ਤਾਂ ਨਹੀਂ ਪਹੁੰਚ ਗਏ ਸਾਰੇ, ਕੋਈ ਪਾਣੀ ਵਾਲੇ ਵਿੱਚ ਦਿਲੰਗਾ ਤੇ ਕੋਈ ਕਿਵੇਂ।
ਹਮ,
ਹਾਂ।
ਚਲੋ ਚਲੋ ਚਲੋ। ਬਾਬਾ ਨਾਨਕ ਉੜ ਗਿਆ ਸੀ ਪੱਥਰਾਂ ਤੇ, ਉਹ ਵੀ ਜਦੋਂ ਅੰਤ ਆ ਗਿਆ,
ਹਮ,
ਹਾਂਜੀ।
ਰਾਜਾ ਬੌਲਾ ਕਰਤੇ ਕਿਸੇ ਗੁਰਸਿੱਖ ਨੇ। ਬੌਲਾ ਕਿਉਂ ਕਰਿਆ? ਕਰਿਆ ਤਾਂ ਸਿਆਣਾ ਸੀ।
ਅੱਛਾ ਜੀ।
ਹਮ,
ਕਹਿੰਦੇ ਵੀ ਬੜਾ ਸਿਆਪਾ ਚਿੰਬੜਿਆ ਗਿਆ ਆਪਾਂ ਨੂੰ, ਸੱਤ ਦਰਿਆਵਾਂ ਤੋਂ ਪਾਰ ਆ ਗੱਲ। ਕਹਿੰਦੇ ਦੋ ਵਜੇ ਉੱਠਦਾ ਤੇ ਬਾਲਟੀ ਖੂਹ 'ਚ ਦੇ ਬਾਲਟੀ ਖੂਹ 'ਚ ਸੋਨੇ ਨਹੀਂ ਦਿੰਦਾ। ਲਾਹੌਰ ਤੋਂ ਆਉਂਦਾ, ਵਪਾਰੀ ਆ ਇਹ, ਸੌਦਾ ਉੱਧਰੋਂ ਸਸਤਾ ਲਿਆਉਂਦਾ, ਮਹਿੰਗਾ ਵੇਚ ਕੇ ਉੱਥੇ ਮੈਂ ਉਹ ਤਾਂ ਰਾਜੇ ਦੇ ਪੇਸ਼ ਹੋ ਗਏ ਸਾਰੇ ਰੋਣ।
ਅੱਛਾ ਜੀ। ਹਾਂ ਹੂੰ
ਕਹਿੰਦੇ ਜੀ ਸੌਣ ਨਹੀਂ ਦਿੰਦਾ, ਵਪਾਰੀ ਆਇਆ ਲਾਉਣ ਚੁਗਲੀਆਂ। ਬੁਲਾ ਲਿਆ, ਪਾਤੀ ਪੇਸ਼ੀ ਰਾਜੇ ਨੇ। ਕਹਿੰਦਾ ਵੀ, ਕਹਿੰਦਾ ਬਾਦਸ਼ਾਹ ਜੋ ਮਰਜ਼ੀ ਸਜ਼ਾ ਲਾ, ਮੇਰਾ ਉਹੀ ਜਾਗਣਾ ਉੱਠਣਾ, ਮੈਂ ਬੋਲਣੋਂ ਵੀ ਨਹੀਂ ਹਟਣਾ,
ਹਾਂ
ਹੂੰ।
ਮੈਂ ਬਾਣੀ ਪੜ੍ਹਨਾ ਗੁਰੂ ਦੀ ਆਇਆ। ਜਦੋਂ ਕਰੀ ਸਿਫਤ ਪੁੱਤਰਾ ਗੁਰੂ ਦੀ, ਕਹਿੰਦਾ ਮੈਨੂੰ ਮਿਲਾ ਦੇ ਕਦੇ ਕੇ।
ਹਾਂ
ਹਾਂ
ਕਹਿੰਦਾ ਇਹ ਨਹੀਂ ਮਿਲਦਾ ਹੁੰਦਾ।
ਹਾਂ
ਕਹਿੰਦਾ ਮੈਂ ਲਾ ਦੂੰ ਤੇਰਾ ਖਰਚਾ ਫਰਚਾ ਸਾਰਾ ਉੱਧਰ।
ਹਾਂ
ਕਹਿੰਦਾ ਉਹ ਐਂ ਤਾਂ ਮਿਲਦੇ ਹੀ ਨਹੀਂ, ਐਂ ਮਿਲੂ ਉਰੇ ਜਦ ਕਰ ਲਾ ਹੁਣ ਆਜੂ।
ਹਾਂ
ਹਾਂ ਜੀ।
ਹਾਂ
ਯਾਦ ਕਰਨ ਲੱਗ ਗਿਆ, ਸੰਗਤਾਂ ਨੂੰ ਜਥਿਆਂ ਨੂੰ ਲੱਗ ਗਿਆ ਅੰਨ ਪਾਣੀ ਦੇਣ ਰਾਜਾ। ਪੂਰੀ ਚੱਲ ਗਈ ਗੱਲ। ਉਦੋਂ ਵੀ ਤੇਜ਼ ਹੋ ਗਏ ਮੇਰੇ ਵਰਗੇ, ਉਵੇਂ ਫਿਰ ਪਾਲਿਆ ਕਰਨ ਵਰਦੀਆਂ ਨਾਨਕ ਚੱਲੇ ਤੋਂ ਚੱਲੇ ਰਬਾਬ, ਚੱਲ ਪਿਆ ਕੰਮ ਪੂਰੇ ਤੋਂ ਪੂਰਾ।
ਹਾਂ
ਹਾਂ ਪੂਰਾ ਹੋ ਗਿਆ ਖੇਡ, ਅੰਤ ਆਊਗਾ ਹੁਣ ਗੱਲ।
ਹਾਂ
ਆਇਆ ਜਥਾ ਪੂਰਾ ਦੇਖਿਆ ਵੰਡ ਤਾ। ਛੇਕੜ ਰਾਜਾ ਜਦੋਂ ਆਇਆ ਪੂਰਾ ਉਹਨਾਂ ਨੂੰ ਤਿਆਰ ਬਰ ਤਿਆਰ ਕਰਤਾ ਵੀ ਹੁਣ ਭੋਜਨ ਛਕਾਉਣਾ, ਐਂ ਕਰੋ ਤਿਆਰੀਆਂ ਕਰ ਦਿਓ ਦਵਾ ਦਵ, ਫਿਰ ਸੰਤਾਂ ਨੂੰ ਬੁਲਾਓ ਵੀ ਲੰਗਰ ਛਕਾਓ।
ਹਾਂ
ਠੀਕ ਹੈ ਜੀ।
ਉਹ ਇੱਕ ਆ ਕੇ ਕਹਿੰਦਾ ਜੀ ਉਹ ਤਾਂ ਕਦੋਂ ਦੇ ਲੰਘੇ, ਉਹ ਤਾਂ ਵਗੇ।
ਹੂੰ ਹੂੰ
ਉਹ ਜਿਹੜਾ ਉਹਨਾਂ ਦਾ ਜਥੇਦਾਰ ਤੂੰ ਕਹਿੰਦਾ ਆਪਾਂ ਭਰ ਤਾਂ ਦਿੱਤੇ ਜਿਵੇਂ ਮੋਤੀਆਂ ਮੋਤੀਆਂ ਤੋਂ ਹੁਣ ਨਿਕਲਣ ਦੇ ਲੋੜ ਕੀ ਕਰਨਾ, ਉਹ ਰੋਟੀਆਂ ਗਾਈ ਕਰਦੇ ਫਿਰਾਂਗੇ।
ਹੂੰ।
ਸਮਝ ਗਈ। ਉਹ ਤਾਂ ਜੀ ਕਹਿੰਦੇ ਕਰਦੇ ਗਏ, ਫਿਰ ਪਾਗਲ ਹੋ ਗਿਆ ਉਹ ਰਾਜਾ। ਕਹਿੰਦਾ ਮੈਂ ਰਾਤ ਤੋਂ ਵੀ ਫੇਲ ਕਰਤਾ ਸਿੱਖ ਨੇ, ਪਤਾ ਨਹੀਂ ਮੈਨੂੰ ਕੀ ਕਰਤਾ, ਪਤਾ ਨਹੀਂ ਕੀ ਕਰਤਾ।
ਹੂੰ।
ਜਦੋਂ ਇਹ ਬਚਨ ਹੁੰਦੇ ਹੁੰਦੇ ਗੁਰੂ ਨਾਨਕ ਦੇ ਪਈ ਗੱਲ ਅੰਦਰ ਵਰਦਾਨਿਆ, ਉਹ ਬੋਲਿਆ, ਕਹਿੰਦਾ ਕਹਿੰਦਾ ਵੀ ਗੁਰੂ ਨਾਨਕ ਦਾ ਨਾਮ ਮਿਟਦਾ ਕਿ ਕੋਈ ਨਾਨਕ ਨਹੀਂ ਰਿਹਾ ਉਹਦੀ ਧਰਤੀ 'ਤੇ।
ਹਾਂ
ਐਂ ਹੋ ਗਈ ਗੱਲ।
ਹਾਂ ਸਹੀ ਗੱਲ ਹੈ ਜੀ।
ਉਹ ਤਾਂ ਲੁੱਟ ਲਿਆ ਸ਼ਾਮ ਦਾ ਰਾਜਾ ਰੂਜਾ ਤਾਂ ਜਮੀ ਖੱਲ ਲਿਆ, ਬੌਲਾ ਕਰਤਿਆ।
ਲੈ ਗਏ ਸਾਰਾ ਕੁਛ।
ਕਹਿੰਦੇ ਫਿਰ ਕਹਿੰਦਾ ਚਲੋ ਭੱਜ ਗਏ, ਕੋਈ ਕਿਸ਼ਤੀ ਕੋਈ ਲੋੜ ਨਹੀਂ ਜੋ ਕਾਸੇ ਦੀ।
ਉੱਥੇ ਚੱਲੀਏ। ਹਾਂ
ਛੇਲਾ ਪਾਈ ਤੀ ਬਹੁਤ ਵੱਡੀ ਦਰਿਆ 'ਤੇ। ਕਹਿੰਦਾ ਚੱਲ ਬਈ ਕਰ ਲਾ ਪਾਰ, ਖੜ ਗਏ ਤੇ ਮਨ ਬਹਿ ਗਏ।
ਹਾਂਜੀ।
ਅੱਜ ਵੀ ਜੇ ਦੱਸੀਏ ਤੁਹਾਡੀ ਪਹੁੰਚ ਹੋਵੇ ਦੇਖ ਸਕਦੇ ਹੋ ਤੁਸੀਂ ਤਾਂ ਉਹ ਦਰਿਆ ਵੀ।
ਹਾਂਜੀ, ਸ਼ਿਲਾ ਪਈ ਹੈ ਜੀ ਉਹ ਹਲੇ ਵੀ।
ਸੁਣੋ, ਹੈਂ, ਕਹਿੰਦੀ
ਹੁਣ ਵੀ ਹੈਗੀ ਹੈ ਕਹਿੰਦੇ।
ਪਈ ਹੈ ਪੱਥਰ ਦੀ ਸ਼ਿਲਾ, ਅੰਮ੍ਰਿਤਸਰ ਪਈ ਹੈ।
ਆਜੇ ਵੀ ਜੀ ਦੇ ਸਾਧੂਆਂ ਨੇਤਰਾਂ ਨਾਲ ਪੱਥਰ ਤਰਦੇ ਨੇ ਉਹ ਦਰਿਆ 'ਚ, ਗੁਰੂ ਦੀ ਖੇਡ ਚਲਾਈ ਹੋਈ।
ਸੱਤ ਆ ਮਹਾਰਾਜ।
ਸਭ ਖਾਤਰ ਤਾਂ ਨਹੀਂ ਹੁੰਦੀ ਉਹ ਚੀਜ਼ ਨਾ।
ਸੱਤ ਵਜਣ ਜੀ।
ਜਦੋਂ ਵਾਗੇ ਫਿਰ ਉੱਥੇ ਬੈਠੇ ਤੇ ਜਾ ਕੇ ਉਹ ਸ਼ਬਦ ਵੀ ਤੁਸੀਂ ਪੜ੍ਹ।